ਕੋਈ ਐਮਐਲਏ ਬੋਲਦਾ ਸਰਕਾਰ ਦੇ ਉਲਟ? ਸੜੇ ਬੋਲਦੇ ਆ। ਸਾਡਾ ਜੀ ਕਰਦਾ ਆਪਣੀ ਸਰਕਾਰ ਦੇ ਉਲਟ ਬੋਲੀਏ? ਜੇ ਸਾਡੀ ਸੁਣ ਕੇ ਅਫਸਰ ਕੰਮ ਕਰਨ ਤੇ ਸਾਨੂੰ ਇਹਨਾਂ ਤੋਂ ਗਾਲਾਂ ਖਾਣ ਦੀ ਲੋੜ ਨਹੀਂ ਪਬਲਿਕ ਤੋਂ। ਇਹ ਫਿਰ ਚੰਗੇ ਆ, ਸਾਡੇ ਚਾਚੇ ਤਾਏ ਪਰਿਵਾਰ ਆ ਵੀ ਇਹਨਾਂ ਨੂੰ ਪਤਾ ਇਹ ਤੇ ਰੌਲਾ ਪਾ ਹੀ ਸਕਦਾ, ਤੇ ਜਦੋਂ ਉੱਤੇ ਕੋਈ ਸੁਣੂਗਾ ਤੇ ਅਸੀਂ ਤਾਂ ਹੀ ਕੰਮ ਕਰਾ ਸਕਦੇ ਆ ਨਾ। ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਬਾਹਰਲੇ ਭਜਾਓ, ਹਲਕਾ ਬਚਾਓ। ਅੱਜ ਇਹ ਮੈਨੂੰ ਪੁੱਛਣਗੇ ਸਵਾਲ ਦੋ ਸਾਲਾਂ ਡੇਢ ਸਾਲ ਬਾਅਦ ਵੀ ਤੂੰ ਕੀ ਕਰਤਾ ਸੀ, ਤੇ ਮੈਂ ਤਾਂ ਕਹਿ ਹੀ ਸਕਦਾ ਨਾ ਉੱਤੇ ਜਾ ਕੇ, ਤੇ ਜੋ ਉੱਤੇ ਕੁਛ ਸੁਣੂ ਨਾ ਤੇ ਮੈਂ ਕੀ ਕਰ ਸਕਦਾ। ਇਸ ਬੰਦੇ ਨੂੰ ਮਗਰੋਂ ਲਾਇਆ ਜਾਵੇ, ਇਹਦਾ ਕੇਡਰ ਬਦਲ ਕੇ ਇਹਨੂੰ ਕਿਤੇ ਇਹੋ ਜਿਹੇ ਕੇਡਰ 'ਚ ਸੁੱਟਿਆ ਜਾਵੇ ਜਿੱਥੇ ਮੱਛੀਆਂ ਫੜਦਾ ਫਿਰੇ ਆਪ, ਤੇ ਫੇਰ ਇਹ ਬਚ ਸਕਦਾ ਪੰਜਾਬ। ਤੇ ਮੈਂ ਆ ਜਿਹੜੀਆਂ ਟਾਂਗਰੀਆਂ ਸਾਫ਼ ਕਰਨ ਵਾਸਤੇ ਵੀ ਤੁਸੀਂ ਸਾਨੂੰ ਪੈਸਿਆਂ ਦੀ ਲੋੜ ਨਹੀਂ, ਲੋਕਾਂ ਨੂੰ ਪਰਮਿਸ਼ਨ ਦੇ ਦਿਓ, ਜਿਨ੍ਹਾਂ ਦੇ ਜ਼ਮੀਨਾਂ ਦੇ ਵਿੱਚ ਦੀ ਲੰਘੀ ਏ ਉਹ ਆਪਦੀਆਂ ਜ਼ਮੀਨਾਂ ਉੱਚੀਆਂ ਕਰ ਲੈਣੇ, ਸਾਫ਼ ਹੋ ਜਾਏ। ਉਹ ਇਸ ਚੀਜ਼ ਦਾ ਅਫਸਰ ਕਰਕੇ ਰਾਜੀ ਸੀ ਸਾਰੇ, ਪਰ ਕ੍ਰਿਸ਼ਨ ਕੁਮਾਰ ਨੇ ਕਿਸੇ ਨੂੰ ਕਿਸੇ ਦੀ ਵਾਹ ਪੇਸ਼ ਨਹੀਂ ਜਾਣ ਦਿੱਤੀ। ਉਹ ਨਾ ਤੇ ਕਿਸੇ ਨੂੰ, ਮੈਂ ਹੀ ਦਸ ਵਾਰੀ ਉਹਦੇ ਦਫ਼ਤਰ ਜਾ ਕੇ ਆਇਆ ਵੀ ਸਾਨੂੰ ਇਹ ਪਰਮਿਸ਼ਨ ਦੇ ਦੇ, ਕਰਤਾ ਹੂੰ ਜੀ ਮੈਂ ਬਾਤ ਕਰਤਾ ਹੂੰ, ਪਤਾ ਨਹੀਂ ਉਹਨੇ ਕਿਹਦੇ ਨਾਲ ਬਾਤ ਕਰਨੀ ਹੈ, ਸੈਕਟਰੀ ਆਪ ਆ ਉਹ। ਬਾਤ ਕਰਨ ਕਰਨ ਚ ਉਹਨੇ ਦੋ ਸਾਲ ਲੰਘਾ ਦਿੱਤੇ, ਸਾਨੂੰ ਅੱਜ ਖਮਿਆਜਾ ਅੰਮ੍ਰਿਤਸਰ ਵਾਲਿਆਂ ਨੂੰ ਵੀ ਭੁਗਤਣਾ ਪਿਆ। ਉੱਥੋਂ ਨੇ ਪਿਓ ਦੇ ਪੁੱਤ ਨੇ ਕਿਸੇ ਨੂੰ ਰੇਤਾ ਨਹੀਂ ਚੁੱਕਣ ਦਿੱਤੀ, ਨਾ ਦਰਿਆ ਸਾਫ਼ ਕਰਨ ਦਿੱਤੇ ਆ, ਉਹਦਾ ਖਮਿਆਜਾ ਅੱਜ ਭੁਗਤਿਆ। ਪਾਣੀ ਦੇ ਮਸਲੇ 'ਚ ਜਿਹੜੇ ਜਿਹੜੇ ਮਹਿਕਮੇ ਦਾ ਇਹ ਸੈਕਟਰੀ ਆ, ਇਹ ਇਕੱਲਾ ਹੀ ਇਹੋ ਜਿਹਾ, ਬਾਕੀ ਸਾਰੇ ਅਫਸਰ। ਮੈਂ ਆਪ ਖੁਦ ਜਾਂਦਾ ਰਿਹਾ ਲੈ ਕੇ, ਸਾਡੇ ਚਿੱਠੀਆਂ ਦਿੱਤੀਆਂ, ਵਿਧਾਨ ਸਭਾ ਸਭ ਤੋਂ ਵੱਡੀ ਵਿਧਾਨ ਸਭਾ ਹੁੰਦੀ ਹੈ ਨਾ, ਉੱਥੇ ਕੁਐਸਚਨ ਚੁੱਕੇ ਗਏ ਆ। ਇਹ ਐਸੀ ਫਿਰਕੀ ਘਮਾਉਂਦਾ ਆ ਵੀ ਮੇਰੇ ਨਾਲ ਦਾ ਸਿਆਣਾ ਕੋਈ ਨਹੀਂ। ਜਦੋਂ ਇਹ ਜੰਮਿਆ ਨਹੀਂ ਉਦੋਂ ਹਿੰਦੁਸਤਾਨ ਹੈ ਨਹੀਂ, ਹੁਣ ਇਹ ਨਵਾਂ ਆਇਆ, ਹਿੰਦੁਸਤਾਨ ਇਹ ਤੋਂ ਬਿਨਾਂ ਚੱਲ ਨਹੀਂ ਸਕਦਾ ਜਾਂ ਪੰਜਾਬ ਚੱਲ ਸਕਦਾ। ਹੁਣ ਇਹਦੀ ਰਿਟਾਇਰਮੈਂਟ ਹੋਣੀ ਥੋੜ੍ਹੇ ਚਿਰ, ਉਹ ਤੋਂ ਬਾਅਦ ਪੰਜਾਬ ਮਰ ਜਾਊਗਾ। ਦੋ ਸਾਲ ਪਹਿਲੋਂ ਦੇ ਉੱਥੇ ਲਿਖ ਲਿਖ ਕੇ ਦੇ ਕੇ ਆਏ ਸਾਰਾ ਕੁਝ ਵੀ ਇਹਨਾਂ ਨੂੰ ਟਾਂਗਰੀ ਦੀ ਸਫਾਈ ਕਰਾਓ, ਜੇ ਜਿੱਥੇ ਜ਼ਮੀਨ ਨਹੀਂ ਹੈਗੀ ਆਪਣੀ ਉੱਥੇ ਜ਼ਮੀਨ ਅਕਵਾਇਰ ਕਰੋ। ਇਹ ਮੈਂ ਵਿਧਾਨ ਸਭਾ 'ਚ ਵੀ ਮੁੱਦਾ ਚੁੱਕਿਆ ਸੀ। ਤੇ ਮੈਂ ਆ ਜਿਹੜੀਆਂ ਟਾਂਗਰੀਆਂ ਸਾਫ਼ ਕਰਨ ਵਾਸਤੇ ਵੀ ਤੁਸੀਂ ਸਾਨੂੰ ਪੈਸਿਆਂ ਦੀ ਲੋੜ ਨਹੀਂ, ਲੋਕਾਂ ਨੂੰ ਪਰਮਿਸ਼ਨ ਦੇ ਦਿਓ, ਜਿਨ੍ਹਾਂ ਦੇ ਜ਼ਮੀਨਾਂ ਦੇ ਵਿੱਚ ਦੀ ਲੰਘੀ ਏ ਉਹ ਆਪਦੀਆਂ ਜ਼ਮੀਨਾਂ ਉੱਚੀਆਂ ਕਰ ਲੈਣੇ, ਸਾਫ਼ ਹੋ ਜਾਏ। ਉਹ ਇਸ ਚੀਜ਼ ਦਾ ਅਫਸਰ ਕਰਕੇ ਰਾਜੀ ਸੀ ਸਾਰੇ, ਪਰ ਕ੍ਰਿਸ਼ਨ ਕੁਮਾਰ ਨੇ ਕਿਸੇ ਨੂੰ ਕਿਸੇ ਦੀ ਵਾਹ ਪੇਸ਼ ਨਹੀਂ ਜਾਣ ਦਿੱਤੀ। ਉਹ ਨਾ ਤੇ ਕਿਸੇ ਨੂੰ, ਮੈਂ ਹੀ ਦਸ ਵਾਰੀ ਉਹਦੇ ਦਫ਼ਤਰ ਜਾ ਕੇ ਆਇਆ ਵੀ ਸਾਨੂੰ ਇਹ ਪਰਮਿਸ਼ਨ ਦੇ ਦੇ, ਕਰਤਾ ਹੂੰ ਜੀ ਮੈਂ ਬਾਤ ਕਰਤਾ ਹੂੰ, ਪਤਾ ਨਹੀਂ ਉਹਨੇ ਕਿਹਦੇ ਨਾਲ ਬਾਤ ਕਰਨੀ ਹੈ, ਸੈਕਟਰੀ ਆਪ ਆ ਉਹ। ਬਾਤ ਕਰਨ ਕਰਨ ਚ ਉਹਨੇ ਦੋ ਸਾਲ ਲੰਘਾ ਦਿੱਤੇ, ਸਾਨੂੰ ਅੱਜ ਖਮਿਆਜਾ ਅੰਮ੍ਰਿਤਸਰ ਵਾਲਿਆਂ ਨੂੰ ਵੀ ਭੁਗਤਣਾ ਪਿਆ। ਉੱਥੋਂ ਨੇ ਪਿਓ ਦੇ ਪੁੱਤ ਨੇ ਕਿਸੇ ਨੂੰ ਰੇਤਾ ਨਹੀਂ ਚੁੱਕਣ ਦਿੱਤੀ, ਨਾ ਦਰਿਆ ਸਾਫ਼ ਕਰਨ ਦਿੱਤੇ ਆ, ਉਹਦਾ ਖਮਿਆਜਾ ਅੱਜ ਭੁਗਤਿਆ। ਜਦੋਂ ਸਾਢੇ ਤਿੰਨ ਲੱਖ ਕਿਊਸਕ ਉੱਥੇ ਰਹਿ ਸਕਦਾ, ਬੰਨ ਉਨੀ ਕੰਪੈਸਿਟੀ ਦੇ ਆ, ਉਹਦੇ 'ਚ ਚੌਦਾਂ ਲੱਖ ਕਿਊਸਕ ਜਦੋਂ ਹੋਇਆ ਪਾਣੀ, ਉਦੋਂ ਪਰਮਿਸ਼ਨ ਦਿੱਤੀ ਖੋਲ੍ਹਣ ਦੀ। ਅਜੇ ਵੀ ਅੱਧੀ ਰਾਜਸਥਾਨ ਜਿਹੜੀ ਆ ਉਹ ਅੱਧਾ ਖਾਲੀ ਜਾ ਰਿਹਾ, ਪਾਕਿਸਤਾਨ ਨੂੰ ਵੀ ਜਾਣਾ ਅੱਧਾ ਜਾ ਰਿਹਾ ਖਾਲੀ।
ਪਰ ਪਠਾਨ ਮਾਜਰਾ ਸਾਹਿਬ,
ਉਹਨਾਂ ਨੂੰ ਉਹਨਾਂ ਨੂੰ ਚਾਹੀਦਾ ਸੀ ਵੀ ਇਹਦੇ ਆਖੇ ਨਾ ਲੱਗ ਕੇ ਆਪ ਗਰਾਊਂਡ ਲੈਵਲ ਤੇ ਜਿੰਨੇ ਵੀ ਐਮਐਲਏ ਕੋਈ ਤੁਹਾਨੂੰ ਰਿਪੋਰਟ ਦਿੰਦੇ ਆ, ਇਹ ਡੀਸੀਆਂ ਦੇ ਜਾਂ ਦੂਜਿਆਂ ਅਫਸਰਾਂ ਦੇ ਨਾ ਆਖੇ ਲੱਗਣ, ਜੋ ਐਮਐਲਏ ਰਿਪੋਰਟ ਦਿੰਦਾ ਉਹਦੇ ਹਿਸਾਬ ਨਾਲ ਜੇ ਚੱਲਾਂਗੇ ਆਪਾਂ, ਕਿਉਂ ਅਸੀਂ ਪਬਲਿਕ ਦੇ ਵਿੱਚ ਰਹਿੰਦੇ ਆ। ਡੀਸੀ ਹੋਇਆ, ਐਸਡੀਐਮ ਹੋਇਆ, ਦੂਜਾ ਜਿੰਨੇ ਵੀ ਮਹਿਕਮੇ ਆ, ਇਹਨਾਂ ਨੇ ਤੇ ਸਿਰਫ ਇਹ ਹੁੰਦਾ ਵੀ ਸਾਨੂੰ ਗਾਲਾਂ ਨਾ ਪੈਣ, ਉਤੋਂ ਇਹਨਾਂ ਨੇ ਤਾਂ ਆਪਣਾ ਪੱਲਾ ਝਾੜਨਾ ਹੁੰਦਾ, ਇਹ ਆਪਣੀ ਗੱਲ ਕਰਕੇ ਇਹਨਾਂ ਨੇ ਨਿਕਲ ਜਾਣਾ।
ਐਮਐਲਏ ਸਾਹਿਬ, ਸਿਰਫ ਵਿਤਕਰਾ ਤੁਹਾਡੇ ਨਾਲ ਕੀਤਾ ਜਾ ਰਿਹਾ ਜਾਂ ਬਾਕੀ ਪਾਸੇ ਵੀ ਹੋਵੇ?
ਯਾਰ ਮੇਰੇ ਨਾਲ ਹੀ ਆਲ ਪੰਜਾਬ ਦੇ ਜਿੱਥੇ ਵੀ ਪਾਣੀ ਦੇ ਮਸਲੇ 'ਚ ਜਿਹੜੇ ਜਿਹੜੇ ਮਹਿਕਮੇ ਦਾ ਇਹ ਸੈਕਟਰੀ ਆ, ਇਹ ਇਕੱਲਾ ਹੀ ਇਹੋ ਜਿਹਾ, ਬਾਕੀ ਸਾਰੇ ਅਫਸਰ ਚੰਗੇ ਆ।
ਕੀ ਉੱਪਰ ਤੱਕ ਆਵਾਜ਼ ਨਹੀਂ ਪਹੁੰਚਾਈ ਕਿਸੇ ਤਰੀਕੇ ਬਦਲ ਬਦਲਾਇਆ ਜਾਵੇ ਹੋਰ ਕੀਤਾ ਜਾਵੇ?
ਯਾਰ ਮੈਂ ਨਾ ਮੈਂ ਐਮਐਲਏ ਮੇਰੇ ਤੋਂ ਬਾਅਦ ਹੋਰ ਕਿਹਨੇ ਪਹੁੰਚਾ ਦੇਣੀ ਉੱਥੇ?
ਹੂੰ।
ਮੈਂ ਆਪ ਖੁਦ ਜਾਂਦਾ ਰਿਹਾ ਲੈ ਕੇ, ਸਾਡੇ ਚਿੱਠੀਆਂ ਦਿੱਤੀਆਂ ਵਿਧਾਨ ਸਭਾ, ਸਭ ਤੋਂ ਵੱਡੀ ਵਿਧਾਨ ਸਭਾ ਹੁੰਦੀ ਹੈ ਨਾ, ਉੱਥੇ ਕੁਐਸਚਨ ਚੁੱਕੇ ਗਏ ਆ। ਇਹ ਐਸੀ ਫਿਰਕੀ ਘਮਾਉਂਦਾ ਆ ਵੀ ਮੇਰੇ ਨਾਲ ਦਾ ਸਿਆਣਾ ਕੋਈ ਨਹੀਂ। ਜਦੋਂ ਇਹ ਜੰਮਿਆ ਨਹੀਂ ਉਦੋਂ ਹਿੰਦੁਸਤਾਨ ਹੈ ਨਹੀਂ, ਹੁਣ ਇਹ ਨਵਾਂ ਆਇਆ, ਹਿੰਦੁਸਤਾਨ ਇਹ ਤੋਂ ਬਿਨਾਂ ਚੱਲ ਨਹੀਂ ਸਕਦਾ ਜਾਂ ਪੰਜਾਬ ਚੱਲ ਸਕਦਾ। ਹੁਣ ਇਹਦੀ ਰਿਟਾਇਰਮੈਂਟ ਹੋਣੀ ਥੋੜ੍ਹੇ ਚਿਰ, ਉਹ ਤੋਂ ਬਾਅਦ ਪੰਜਾਬ ਮਰ ਜਾਊਗਾ।
ਐਮਐਲਏ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈਗਾ, ਕਿਹਦੇ ਵੱਲੋਂ ਤੁਹਾਨੂੰ ਵੀਡੀਓ ਡਿਲੀਟ?
ਯਾਰ ਸਾਰੇ ਜਿਸ ਤਰ੍ਹਾਂ ਹੁਣ ਸਰਕਾਰ ਆ, ਕੋਈ ਐਮਐਲਏ ਬੋਲਦਾ ਸਰਕਾਰ ਦੇ ਉਲਟ? ਸੜੇ ਬੋਲਦੇ ਆ। ਸਾਡਾ ਜੀ ਕਰਦਾ ਆਪਣੀ ਸਰਕਾਰ ਦੇ ਉਲਟ ਬੋਲੀਏ? ਜੇ ਸਾਡੀ ਸੁਣ ਕੇ ਅਫਸਰ ਕੰਮ ਕਰਨ ਤੇ ਸਾਨੂੰ ਇਹਨਾਂ ਤੋਂ ਗਾਲਾਂ ਖਾਣ ਦੀ ਲੋੜ ਨਹੀਂ ਪਬਲਿਕ ਤੋਂ। ਇਹ ਫਿਰ ਚੰਗੇ ਆ, ਸਾਡੇ ਚਾਚੇ ਤਾਏ ਪਰਿਵਾਰ ਆ ਵੀ ਇਹਨਾਂ ਨੂੰ ਪਤਾ ਇਹ ਤੇ ਰੌਲਾ ਪਾ ਹੀ ਸਕਦਾ, ਤੇ ਜਦੋਂ ਉੱਤੇ ਕੋਈ ਸੁਣੂਗਾ ਤੇ ਅਸੀਂ ਤਾਂ ਹੀ ਕੰਮ ਕਰਾ ਸਕਦੇ ਆ ਨਾ। ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਬਾਹਰਲੇ ਭਜਾਓ, ਹਲਕਾ ਬਚਾਓ। ਅੱਜ ਇਹ ਮੈਨੂੰ ਪੁੱਛਣਗੇ ਸਵਾਲ ਦੋ ਸਾਲਾਂ ਡੇਢ ਸਾਲ ਬਾਅਦ ਵੀ ਤੂੰ ਕੀ ਕਰਤਾ ਸੀ, ਤੇ ਮੈਂ ਤਾਂ ਕਹਿ ਹੀ ਸਕਦਾ ਨਾ ਉੱਤੇ ਜਾ ਕੇ, ਤੇ ਜੋ ਉੱਤੇ ਕੋਈ ਸੁਣੂ ਨਾ ਤੇ ਮੈਂ ਕੀ ਕਰ ਸਕਦਾ?
ਸਰ, ਅਫਸਰਸ਼ਾਹੀ ਭ- ਭਾਰੂ ਹੈਗੀ।
ਅਫਸਰ ਜਾਈ ਨਹੀਂ, ਕ੍ਰਿਸ਼ਨ ਕੁਮਾਰੀ ਭਾਰੂਗਾ ਸਾਰਿਆਂ ਦੇ, ਹੋਰ ਕੋਈ ਅਫਸਰ ਦੀ ਲੋੜ ਨਹੀਂ।
ਅਮਰ ਸਾਹਿਬ, ਹੁਣ ਲੱਗਦਾ ਸਮਾਂ ਹੱਥੋਂ ਨਿਕਲ ਚੁੱਕਾ, ਅੱਗੋਂ ਵਾਸਤੇ ਦੀ ਕਿਵੇਂ ਦੀ ਤਿਆਰੀ ਹੈ?
ਯਾਰ ਅੱਗੋਂ ਜੇ ਤੇ ਮਗਰੋਂ ਲੈ ਜੂਗਾ ਤੇ ਸਾਰੀਆਂ ਸਫਾਈਆਂ ਹੋ ਜਾਣਗੀਆਂ, ਸਾਰੇ ਸੈਕਟਰੀ, ਸਾਰੇ ਐਕਸ਼ਨ, ਸਾਰੇ ਐਸਡੀਓ, ਸਾਰੇ ਕੰਮ ਕਰਨ ਨੂੰ ਤਿਆਰ ਆ।
ਸਰ, ਤੁਹਾਡੀ ਸੋਚ
ਅਗਲਾ ਡਰਦਾ ਹੀ ਨਹੀਂ ਕਰਦਾ ਵੀ ਇਹਨੇ ਮੈਨੂੰ ਸਾਨੂੰ ਟੰਗ ਦੇਣਾ।
ਤੁਹਾਡੀ ਸੋਚ ਕੀ ਹੈ ਜੀ ਵੀ ਕਿਵੇਂ ਇਹਦਾ ਬਚ ਸਕਦਾ?
ਇਸ ਬੰਦੇ ਨੂੰ ਮਗਰੋਂ ਲਾਇਆ ਜਾਵੇ, ਇਹਦਾ ਕੇਡਰ ਬਦਲ ਕੇ ਇਹਨੂੰ ਕਿਤੇ ਇਹੋ ਜਿਹੇ ਕੇਡਰ 'ਚ ਸੁੱਟਿਆ ਜਾਵੇ ਜਿੱਥੇ ਮੱਛੀਆਂ ਫੜਦਾ ਫਿਰੇ ਆਪ, ਤੇ ਫਿਰ ਇਹ ਬਚ ਸਕਦਾ ਪੰਜਾਬ।
ਸਰ, ਘੱਗਰ ਦੀ ਸਫਾਈ ਨੂੰ ਲੈ ਕੇ ਤੁਹਾਡਾ ਕੀ?
ਘੱਗਰ ਘੱਟ, ਘੱਗਰ ਤੋਂ ਵੱਧ ਇਹ ਪਬਲਿਕ ਦੀ ਪੈਲੀ ਆਪਣੀ।
ਹਾਂ।
ਜੇ ਇਹਦੇ ਤੇ ਇਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇ ਵੀ ਇਹ ਆਪਣੀਆਂ ਪੈਲੀਆਂ ਉੱਚੀਆਂ ਕਰ ਲੈਣ, ਕੱਢ ਕੇ ਰਸਤਿਆਂ ਤੇ ਮਿੱਟੀ ਪਾ ਲੈਣ, ਤੇ ਸਾਰਾ ਪੰਜਾਬ ਬਚ ਸਕਦਾ। ਹਰ ਇੱਕ ਥਾਂ ਜਿੰਨੇ ਵੀ ਦਰਿਆ ਆ, ਜਿੰਨੇ ਵੀ ਮਾਰਕੰਡੇ ਆ, ਜਿੰਨੀਆਂ ਟਾਂਗਰੀਆਂ, ਜਿੰਨੇ ਆ ਖੋਲੀਆਂ ਆ, ਜਿੱਥੇ ਜੇ ਇਹਨਾਂ ਨੂੰ ਸਾਫ਼ ਕਰਕੇ ਇਹਨਾਂ ਦੀ ਮਿੱਟੀ ਕੱਢ ਕੇ ਇਹਨਾਂ ਨੂੰ ਸਾਰਿਆਂ ਨੂੰ ਪਰਮਿਸ਼ਨ ਦਿੱਤੀ ਜਾਵੇ ਲੋਕਾਂ ਨੂੰ ਵੀ ਆਪਦੀਆਂ ਜ਼ਮੀਨਾਂ ਉੱਚੀਆਂ ਕਰ ਲਓ, ਤੇ ਬਚ ਸਕਦਾ, ਨਹੀਂ ਤੇ ਪਾਣੀ ਇਸ ਤਰ੍ਹਾਂ ਹੀ ਜਾਊਗਾ।
ਵਾਲ ਨਿਕਲ ਪੰਜਾਬ।
ਅਮਰ ਸਾਹਿਬ, ਦੋ ਹਜ਼ਾਰ ਤੇਈ ਦੇ ਵਿੱਚ ਭਾਰੀ ਨੁਕਸਾਨ ਇਹਨਾਂ ਹੀ ਲੋਕਾਂ ਨੇ ਹੰਢਾਇਆ ਜਦੋਂ
ਇਹ ਤੋਂ ਜ਼ਿਆਦਾ ਸਾਡੇ ਸੱਤ ਅੱਠ ਬੰਦੇ ਮਰੇ ਇੱਥੇ, ਬੁੱਧ ਮੁਰ ਦੇ ਦੋ ਮਰੇ ਆ, ਕਈਆਂ ਪਿੰਡਾਂ ਰੁੜ ਕੇ ਮਰ ਗਏ ਆ।
ਹੂੰ।
ਜਿਸ ਤਰ੍ਹਾਂ ਆਪਾਂ ਖੜੇ ਆ ਤੇ ਇਸ ਤਰ੍ਹਾਂ ਖੜਾ ਕੋਈ ਢਿੱਗ ਥੱਲੇ ਲੰਘੀ ਵਿਚਾਰਾ ਵਿੱਚੇ ਰੁੜ ਗਿਆ। ਮੁਆਵਜ਼ਾ ਦੇ ਕੇ ਕਿੰਨਾ ਕੁ ਮੁਆਵਜ਼ਾ ਦੇ ਸਕਦੇ ਅਸੀਂ? ਜਾਨ ਕਿਸੇ ਦੀ ਜਾਨ ਗਈ ਵਾਪਸ ਲਿਆ ਸਕਦੇ ਹਾਂ? ਮੁਆਵਜ਼ੇ ਨਾਲ ਢਿੱਡ ਭਰ ਸਕਦਾ? ਅਸੀਂ ਇਹਨਾਂ ਹੁਣ ਇਹਨਾਂ ਦੇ ਜਿਹੜੇ ਨੁਕਸਾਨ ਹੋਣੇ ਆ, ਆੜੀਆਂ ਫਸਲਾਂ ਡੁੱਬ ਗਈਆਂ ਆ, ਇਹਨਾਂ ਦਾ ਮੁਆਵਜ਼ਾ ਪੂਰਾ ਹੋ ਸਕਦਾ?
ਐਮਐਲਏ ਸਾਹਿਬ,
ਮੁਆਵਜ਼ਾ ਇੱਕ ਵੱਖਰੀ ਚੀਜ਼, ਇੱਕ ਫੀਲਿੰਗ। ਜਦੋਂ ਬੰਦਾ ਫਸਲ ਪਾਲਦਾ ਆ, ਉਹਦੀ ਫੀਲਿੰਗ ਉਸ ਫਸਲ ਨਾਲ ਜੁੜ ਜਾਂਦੀ ਆ। ਜਦੋਂ ਫੀਲਿੰਗ ਉਹਦੀ ਮਰ ਜਾਂਦੀ, ਫਸਲ ਮਰ ਜਾਂਦੀ ਆ, ਉਹਨੂੰ ਭਾਵੇਂ ਤੁਸੀਂ ਲੱਖ ਰੁਪਈਆ ਕਿੱਲਾ ਦੇ ਦਿਓ ਤਾਂ ਵੀ ਨਹੀਂ ਬਣ ਸਕਦੀ ਗੱਲ।
ਸੀਐਮ ਸਾਹਿਬ ਨਾਲ ਸੀਐਮ ਸਾਹਿਬ ਨਾਲ ਕੋਈ ਮੁਲਾਕਾਤ ਹੋਈ ਹੈ?
ਇਹਦੇ ਚੋਂ ਚਾਹੇ ਤੀਹ ਹਜ਼ਾਰ ਦਾ ਝੋਨਾ ਨਿਕਲੇ ਜੱਟ ਦਾ, ਜ਼ਿਮੀਂਦਾਰ ਦਾ, ਕਿਸੇ ਦਾ ਵੀ, ਉਹ ਉਹਦੇ ਤੇ ਖੁਸ਼ ਆ।